ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹਾਂ। ਹੁਣ ਪੁਲਿਸ ਦੀ ਵਿਜ਼ਿਬਿਲਿਟੀ ਸ਼ਹਿਰਾਂ ਦੇ ਵਿੱਚ ਵਧਾਉਣ ਲਈ ਤੇ ਸਟਰੀਟ ਕ੍ਰਾਈਮ ਨੂੰ ਠੱਲ੍ਹ ਪਾਉਣ ਲਈ ਅਸੀਂ ਮੋਗੇ ਸ਼ਹਿਰ ਦੇ ਵਿੱਚ ਨੌ ਪਰਮਾਨੈਂਟ ਪੀਸੀਆਰ ਦੇ ਤੇ ਟ੍ਰੈਫਿਕ ਦੇ ਹਾਲਟ ਪੁਆਇੰਟਸ ਬਣਾਏ ਨੇ। ਅਸੀਂ ਨੌ ਜਿਹੜੇ ਥਾਵਾਂ ਹੈਗੀਆਂ ਨੇ, ਜਿਹੜੇ ਮੇਨ ਭੀੜ ਭਾੜ ਵਾਲੇ ਏਰੀਏ ਨੇ ਉੱਥੇ ਜਾਂ ਸ਼ਹਿਰ ਦੇ ਐਂਟਰੀ ਐਗਜ਼ਿਟ ਪੁਆਇੰਟਸ ਨੇ, ਉੱਥੇ ਅਸੀਂ ਬੀਟ ਬਾਕਸ ਰਖਾਏ ਨੇ। ਇਹ ਪੀਸੀਆਰ ਦੇ ਮੁਲਾਜ਼ਮਾਂ ਦਾ ਹਾਲਟ ਪੁਆਇੰਟ ਵੀ ਹੋਊਗਾ ਤੇ ਨਾਲੇ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਹੈ, ਉਹਨੂੰ ਵੀ ਇਹ ਮੋਨੀਟਰ ਕਰਨਗੇ, ਰੈਗੂਲੇਟ ਕਰਨਗੇ ਤੇ ਜਿਹੜੇ ਸਟਰੀਟ ਕ੍ਰਾਈਮ ਹੈ ਉਹਨੂੰ ਵੀ ਠੱਲ੍ਹ ਪਾਉਣ 'ਚ ਇਹ ਤੋਂ ਮਦਦ ਮਿਲਣਗੀ। ਇਸ ਤੋਂ ਇਲਾਵਾ ਜਿਹੜੇ ਵੀ ਇਹ ਨੌ ਪੁਆਇੰਟਸ ਨੇ, ਇਹਦੇ ਵਿੱਚ ਮੁਲਾਜ਼ਮਾਂ ਦੇ ਵੈਲਫੇਅਰ ਲਈ ਵੀ ਇੱਕ ਇਨੀਸ਼ੀਏਟਿਵ mogapolice ਦਾ ਹੈਗਾ। ਜਿਹੜੀ ਗਰਮੀ, ਠੰਡ ਜਾਂ ਫਿਰ ਕੋਈ ਮੀਂਹ ਪੈ ਰਿਹਾ ਹੈ, ਉੱਥੇ ਵੀ ਮੁਲਾਜ਼ਮਾਂ ਦੇ ਪਹਿਲੇ ਕੋਈ ਹਾਲਟ ਪੁਆਇੰਟਸ ਨਹੀਂ ਸੀ ਹੈਗੇ। ਹੁਣ ਇਹ ਇੱਥੇ ਆਪਣੇ ਪਰਮਾਨੈਂਟ ਹਾਲਟ ਪੁਆਇੰਟਸ ਤੇ ਆਪਣੀ ਬੀਟ ਦੇ ਵਿੱਚ ਪੈਟਰੋਲਿੰਗ ਕਰਨ ਤੋਂ ਬਾਅਦ ਅਵੇਲੇਬਲ ਹੋਣਗੇ। ਜੇ ਕਿਸੇ ਸ਼ਹਿਰ ਦੇ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਜਾਂ ਪੁਲਿਸ ਦੀ ਮਦਦ ਚਾਹੀਦੀ ਹੈ, ਆਪਣੇ ਨੀਅਰੈਸਟ ਬੀਟ ਪੁਆਇੰਟ ਤੇ ਪੁਲਿਸ ਨੂੰ ਕੰਟੈਕਟ ਕਰ ਸਕਦੇ ਆ। ਚੌਵੀ ਸੱਤ ਇੱਥੇ ਮੁਲਾਜ਼ਮ ਜਿਹੜੇ ਨੇ ਅਵੇਲੇਬਲ।